ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ, ਜੋ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਇਸ ਚੈਨਲ ਦੇ ਜ਼ਰੀਏ ਸੁਣਦੇ ਨੇ ਤੇ ਅਸੀਂ ਉਹਨਾਂ ਦਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਖੂਬ ਮਨੋਰੰਜਨ ਕਰਦੇ ਹਾਂ। ਅੱਜ ਫੇਰ ਅਸੀਂ ਆਪਣੇ ਬਹੁਤ ਹੀ ਚੰਗੇ ਅਤੇ ਰੱਬ ਵਰਗੇ ਸਰੋਤਿਆਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਫਿਰ ਇਸ ਚੈਨਲ ਤੇ ਦੋਵੇਂ ਭੈਣਾਂ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੋਗੇ ਤੇ ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਅਸੀਂ ਬਾਬਲ ਬੇਟੀਆਂ ਚਾਰ ਚਾਰੇ ਲਾਡਲੀਆਂ, ਅਸੀਂ ਬਾਬਲ ਬੇਟੀਆਂ ਚਾਰ ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਤੋਂ ਪਾਰ। ਪਰਬਤ ਸਾਡੇ ਆਲ੍ਹਣੇ, ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਤੋਂ ਪਾਰ। ਪਰਬਤ ਸਾਡੇ ਆਲ੍ਹਣੇ। ਅਸੀਂ ਮਾਮੇ ਭਾਣਜੀਆਂ ਚਾਰ ਚਾਰੇ ਲਾਡਲੀਆਂ, ਅਸੀਂ ਮਾਮੇ ਭਾਣਜੀਆਂ ਚਾਰ ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਡਾਰੋ ਡਾਰ, ਖੰਭ ਖਿਲਾਰ ਨਦੀਆਂ ਤੋਂ ਪਾਰ। ਪਰਬਤ ਸਾਡੇ ਆਲ੍ਹਣੇ, ਅਸੀਂ ਉੱਡੀਆਂ ਡਾਰੋ ਡਾਰ, ਖੰਭ ਖਿਲਾਰ ਨਦੀਆਂ ਤੋਂ ਪਾਰ। ਪਰਬਤ ਸਾਡੇ ਆਲ੍ਹਣੇ।
ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਤੋਂ ਪਾਰ। ਪਰਬਤ ਸਾਡੇ ਆਲ੍ਹਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ ਨਦੀਆਂ ਤੋਂ ਪਾਰ। ਪਰਬਤ ਸਾਡੇ ਆਲ੍ਹਣੇ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਡਾਰੋ ਡਾਰ, ਖੰਭ ਖਿਲਾਰ ਨਦੀਆਂ ਤੋਂ ਪਾਰ। ਪਰਬਤ ਸਾਡੇ ਆਲ੍ਹਣੇ। ਅਸੀਂ ਉੱਡੀਆਂ ਡਾਰੋ ਡਾਰ, ਖੰਭ ਖਿਲਾਰ ਨਦੀਆਂ ਤੋਂ ਪਾਰ। ਪਰਬਤ ਸਾਡੇ ਆਲ੍ਹਣੇ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ। ਛੋਟਾ ਜਿਹਾ ਲੋਕ ਗੀਤ ਆ, ਪਰ ਸਾਨੂੰ ਬਹੁਤ ਵਧੀਆ ਲੱਗਿਆ। ਇਸੇ ਲਈ ਅਸੀਂ ਕੋਸ਼ਿਸ਼ ਕੀਤੀ ਕਿ ਇਹ ਲੋਕ ਗੀਤ ਵੀ ਤੁਹਾਡੇ ਰੂਬਰੂ ਕੀਤਾ ਜਾਵੇ ਤੇ ਸਾਨੂੰ ਚੰਗਾ ਲੱਗਿਆ, ਤੁਹਾਨੂੰ ਵੀ ਜ਼ਰੂਰ ਚੰਗਾ ਲੱਗੇਗਾ। ਤੁਸੀਂ ਵੀ ਇਸ ਲੋਕ ਗੀਤ ਤੋਂ ਚੰਗਾ ਲੁਤਫ ਲਓਗੇ ਤੇ ਇਸੇ ਲਈ ਅਸੀਂ ਇਹ ਲੋਕ ਗੀਤ ਤੁਹਾਡੇ ਸਨਮੁਖ ਕੀਤਾ। ਤੇ ਤੁਹਾਡਾ ਇਸ ਚੈਨਲ ਤੇ ਲਗਾਤਾਰ ਜੁੜੇ ਰਹਿਣਾ ਸਾਡੇ ਲਈ ਬਹੁਤ ਲਾਹੇਵੰਦ ਹੈ। ਤੇ ਅਖੀਰ ਦੇ ਵਿੱਚ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।